ਸੋ ਮੌਜੂਦ ਹੈ ਮੇਰੇ ਨਾਲ ਜਗਬੀਰ ਸਿੰਘ ਸੋਖੀ ਵੀ। ਸੋਖੀ ਸਾਹਿਬ, ਕਿਸ ਤਰ੍ਹਾਂ ਇਲੈਕਸ਼ਨ ਦੌਰ ਪਾਵਾਂ, ਬਿਲਕੁਲ ਲੁਧਿਆਣੇ ਦੀ ਗੱਲ ਕਰਦੇ ਤੇ ਚਾਰ ਪਾਰਟੀਆਂ ਸਿਆਸੀ ਮੇਨ, ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਰਣਜੀਤ ਸਿੰਘ ਢਿੱਲੋਂ ਬੇਦਾਗ ਜਿਹੜੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਆ, ਪਹਿਲਾਂ ਵੀ ਐਮਐਲਏ ਦਰ ਬਾਹਰਲੇ ਕੈਂਡੀਡੇਟ ਲਿਆ ਕੇ ਦੂਜੀ ਸਿਆਸੀ ਪਾਰਟੀਆਂ ਖੜ੍ਹੇ ਕੀਤੇ, ਕੀ ਲੱਗ ਰਿਹਾ ਉਹ ਬਾਹਰਲੇ ਕੈਂਡੀਡੇਟ ਲੁਧਿਆਣਾ ਦੀ ਨੁਹਾਰ ਨੂੰ ਕੱਲ੍ਹ ਬਦਲ ਸਕਦੇ ਜਿੱਤ ਕੇ?
ਜੀ। ਉਹ ਤਾਂ ਉਦੋਂ ਬਦਲਣਗੇ ਨਾ ਜੀ ਜਦੋਂ ਲੁਧਿਆਣਾ ਨਿਵਾਸੀ ਉਹਨਾਂ 'ਤੇ ਭਰੋਸਾ ਕਰਨਗੇ। ਹਾਲੇ ਤਾਂ ਬਾਹਰੋਂ ਆਏ ਕੈਂਡੀਡੇਟਾਂ ਨੂੰ ਤੇ ਦੂਜੀਆਂ ਪਾਰਟੀਆਂ ਬਦਲ ਕੇ ਗਏ ਕੈਂਡੀਡੇਟਾਂ ਨੂੰ ਇਸ ਗੱਲ ਨਾਲ ਜੂਝਣਾ ਪੈ ਰਿਹਾ ਕਿ ਉਹ ਲੋਕਾਂ ਨੂੰ ਦੱਸ ਸਕਣ ਕਿ ਅਸੀਂ ਲੁਧਿਆਣੇ ਸ਼ਹਿਰ 'ਚ ਰਵਾਂਗੇ, ਜਿਹੜਾ ਕਿ ਲੁਧਿਆਣਾ ਸ਼ਹਿਰ ਨਿਵਾਸੀ ਉਹਨਾਂ 'ਤੇ ਵਿਸ਼ਵਾਸ ਨਹੀਂ ਕਰ ਰਹੇ। ਔਰ ਸਾਡੇ ਕੋਲੇ ਕੇਵਲ ਤੇ ਕੇਵਲ ਇੱਕੋ ਇੱਕ ਉਮੀਦਵਾਰ ਹੈ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਆ, ਲੁਧਿਆਣੇ ਦੀ ਸਮਝ ਰੱਖਣ ਵਾਲੇ ਆ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਦਲ ਬਦਲੀ ਕਰਕੇ ਗਏ ਤੇ ਤਿੰਨ ਸੌ ਕਿਲੋਮੀਟਰ ਦੂਰੋਂ ਆਏ ਰਾਜਾ ਵੜਿੰਗ ਦੇ ਉੱਤੇ ਲੁਧਿਆਣਾ ਸ਼ਹਿਰ ਦੇ ਲੋਕ ਕੋਈ ਭਰੋਸਾ ਕਰਨਗੇ।
ਕਿਸ ਤਰ੍ਹਾਂ ਤੁਸੀਂ ਵੀ ਐਕਟਿਵ ਮੈਂਬਰ ਹੈ ਸ਼੍ਰੋਮਣੀ ਅਕਾਲੀ ਦਲ ਦੇ, ਸਮਾਜ ਇੰਡਸਟਰੀ ਚੇਅਰਮੈਨ ਤੁਸੀਂ ਬਣੇ ਆ, ਠੀਕ ਹੈ। ਇੱਕ ਲੱਕੜ ਬਾਜ਼ਾਰ ਪੁਰਾਣੀ ਸਭ ਤੋਂ ਮਰ ਮਾਰਕੀਟ ਹੈ ਸਿਲਾਈ ਮਸ਼ੀਨ ਇੰਡਸਟਰੀ, ਕਾਫੀ ਕ੍ਰਾਈਸਿਸ 'ਚ ਵੀ ਗੁਜ਼ਰੀ ਹੈ। ਕਿਉਂ ਆਖਿਰ ਕਿਉਂ ਦੋ ਵਾਰ ਐਮ ਮੈਂਬਰ ਪਾਰਟੀ ਲੁਧਿਆਣਾ ਦੇ, ਕੀ ਇਹਨਾਂ ਦਾ ਦਰਦ ਕਿਉਂ ਨਹੀਂ ਆਖਿਰ ਪਤਾ ਲੱਗਾ?
ਇਹ ਬੈਠੇ ਆ ਜੀ, ਇਹਨਾਂ ਨੂੰ ਪੁੱਛ ਲਓ ਕਿ ਦਸ ਸਾਲ ਦੇ ਵਿੱਚ ਮੈਂਬਰ ਪਾਰਲੀਮੈਂਟ ਇੱਕ ਵਾਰ ਵੀ ਲੱਕੜ ਬਾਜ਼ਾਰ 'ਚ ਆਇਆ ਹੋਵੇ, ਇਹਨਾਂ ਦੀ ਸਮੱਸਿਆ ਸੁਣੀ ਹੋਵੇ। ਦਸ ਸਾਲ ਦੇ ਵਿੱਚ ਮੈਂਬਰ ਪਾਰਲੀਮੈਂਟ ਲੁਧਿਆਣੇ ਦੀਆਂ ਕਰੀਬ ਤਿੰਨ ਸੌ ਨੁਮਾਇੰਦਾ ਜਥੇਬੰਦੀਆਂ ਨੇ ਜਿਹੜੀਆਂ ਇੰਡਸਟਰੀ ਨੂੰ ਔਰ ਟ੍ਰੇਡ ਨੂੰ ਰਿਪਰੈਜ਼ੈਂਟ ਕਰਦੀਆਂ, ਉਹਨਾਂ 'ਚ ਸਵਾਏ ਸ਼ੀਲਡ ਲੈਣ ਤੋਂ ਕਦੇ ਗਿਆ ਹੋਵੇ ਜਾਂ ਉਹਨਾਂ ਦੀ ਕਦੇ ਕੋਈ ਗੱਲ ਮੰਗ ਉਹਨੇ ਪਾਰਲੀਮੈਂਟ ਦੇ ਵਿੱਚ ਰੱਖੀ ਹੋਵੇ। ਸਾਡੀ ਲੁਧਿਆਣੇ ਦੀ ਇੰਡਸਟਰੀ ਜਿਹੜੀ ਹੈ ਇਹ ਬੈਕਬੋਨ ਹੈ ਇਕੋਨਮੀ ਦੀ। S M E sector ਛਿਆਲੀ ਪਰਸੈਂਟ ਜੀ ਡੀ ਪੀ ਦਾ ਪਾਰਟ ਹੈ ਔਰ ਮੈਕਸੀਮਮ ਕਾਰਪੋਰੇਟ ਸੈਕਟਰ ਸਾਰਾ ਹੀ ਚਾਰ ਪਰਸੈਂਟ ਹੈ। ਤੇ ਇਸ ਏਡੇ ਵੱਡੇ ਜੀ ਡੀ ਪੀ ਦੇ ਹਿੱਸੇ ਨੂੰ ਕਿਸੇ ਵੀ ਨੁਮਾਇੰਦੇ ਦੀ ਸਮਝ ਨਹੀਂ ਆ ਸਕਿਆ ਕਿ ਇਹਨਾਂ ਦੀਆਂ ਪ੍ਰੋਬਲਮਸ ਕੀ ਨੇ, ਇਹਨਾਂ ਦੇ ਰਿਲੀਫਸ ਕੀ ਨੇ, ਇਹਨਾਂ ਨੂੰ ਕੀ ਕੀ ਸਹੂਲਤਾਂ ਲੈ ਕੇ ਦੇ ਸਕਦੇ ਆ, ਗਰੋ ਕਿਵੇਂ ਕਰ ਸਕਦੇ ਆ। ਦੇਖੋ, ਜਿਹੜੀ ਇੰਡਸਟਰੀ ਆ, ਮੈਂ ਖੁਦ ਇੰਡਸਟਰੀਲਿਸਟ ਆ, ਇੰਡਸਟਰੀ ਨੂੰ ਤੁਸੀਂ ਇੱਕ ਜਗ੍ਹਾ ਸਸਟੇਨ ਨਹੀਂ ਰੱਖ ਸਕਦੇ। ਇੰਡਸਟਰੀ ਜਾਂ ਫਲਾਈ ਕਰੂਗੀ ਜਾਂ ਡਾਊਨ ਜਾਊਗੀ, ਤੁਸੀਂ ਸਸਟੇਨ ਨਹੀਂ ਰੱਖ ਸਕਦੇ।
ਬਿਲਕੁਲ ਬਿਲਕੁਲ ਜਾਂਦਾ ਡਾਊਨ ਡਾਊਨ ਬਿਲਕੁਲ ਬਿਲਕੁਲ।
That means industry ਲਈ ਹਮੇਸ਼ਾ ਐਫਰਟਸ ਕਰਦੇ ਰਹਿਣਾ ਪਊਗਾ ਕਿ ਇੰਡਸਟਰੀ ਗਰੋ ਕਰਦੀ ਰਹੇ, ਇੰਡਸਟਰੀ ਦਾ ਜਿਹੜਾ ਗ੍ਰਾਫ ਦਾ ਹੈਗਾ ਉਹ ਅਪਵਰਡ ਜਾਂਦਾ ਰਹੇ। ਜਦੋਂ ਇੱਥੇ ਉਦਾਸੀਨਤਾ ਆ, ਨਾ ਚੁਣੇ ਹੋਏ ਐਮਐਲਏ, ਤੁਸੀਂ ਇਹਨਾਂ ਦੀ ਗੱਲ ਕਰਦੇ ਹੋ, ਆ ਜਿਹੜੇ ਦੋ ਢਾਈ ਸਾਲ ਤੋਂ ਬਾਨਵੇਂ ਕੋਹੇਨੂਰ ਹੀਰੇ ਜਿੱਤੇ ਆ ਭਗਵੰਤ ਮਾਨ ਦੇ, ਇਹਨਾਂ ਚੋਂ ਕਿਹਨੇ ਆ ਕੇ ਪੁੱਛ ਲਿਆ ਇਹਨਾਂ ਨੂੰ? ਉਹਨੇ ਕੀ ਕਰਤਾ? ਉਹਨੇ ਤਾਂ ਜਿਹੜੀ ਇਨਵੈਸਟ ਪੰਜਾਬ ਦੀ ਸਕੀਮ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਏ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਲੈ ਕੇ ਆਏ ਸੀ, ਜਿਹਦੇ ਰਾਹੀਂ ਸਾਨੂੰ ਨਵੀਂ ਇੰਡਸਟਰੀ ਲਾਉਣ ਦੇ ਲਈ ਇਨਸੈਂਟਿਵ ਮਿਲਦੇ ਸੀ, ਉਹਨੇ ਤਾਂ ਉਹਦੇ ਉੱਤੇ ਕੈਪਿੰਗ ਕਰਤੀ।
ਮਾਨਚੈਸਟਰ ਮਾਨਚੈਸਟਰ ਕਹਿੰਦੇ ਲੁਧਿਆਣੇ ਨੂੰ, ਆਖਿਰ ਕਿਉਂ ਨਹੀਂ ਆਖਿਰ ਲੁਧਿਆਣੇ ਦਾ ਕਿਸੇ ਵੀ ਅਗਰ ਆਮ ਆਦਮੀ ਪਾਰਟੀ ਗੱਲ ਕਰੇ, ਕਿਉਂ ਨਹੀਂ ਆਖਿਰ ਇਸ ਲੁਧਿਆਣਾ ਸ਼ਹਿਰ ਦਾ ਕੋਈ ਮਿਨਿਸਟਰ ਲਿੱਤਾ ਗਿਆ?
ਸਰ, ਮੈਂ ਤੁਹਾਡੀ ਮਾਨਚੈਸਟਰ ਵਾਲੀ ਗੱਲ ਨੂੰ ਵੀ ਐਲੈਬੋਰੇਟ ਕਰਨਾ ਚਾਹੁੰਦਾ। ਇਹ ਜਸਟ ਇੱਕ ਇੱਕ ਨਾ ਉਹ ਕੀ ਕਹਿੰਦੇ ਇੱਕ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਿਆ ਕਿ ਮਾਨਚੈਸਟਰ।
ਮਜ਼ਾਕ, ਬਿਲਕੁਲ ਬਿਲਕੁਲ
ਮਾਨਚੈਸਟਰ ਨੂੰ ਖੋਲ੍ਹ ਕੇ ਗੂਗਲ ਤੇ ਚੈੱਕ ਤਾਂ ਕਰੋ ਜੀ। ਲੁਧਿਆਣੇ ਨੂੰ ਮਾਨਚੈਸਟਰ ਬਣਾਉਣ ਤੋਂ ਪਹਿਲਾਂ ਇਹ ਮਹਾਨਗਰੀ ਬਣਾ ਦਿੰਦੇ ਮੈਂਬਰ ਪਾਰਲੀਮੈਂਟ ਸਾਹਿਬ। ਇੱਕ ਪਾਰਲੀਮੈਂਟ ਦੇ ਵਿੱਚ ਜ਼ੀਰੋ ਆਵਰ 'ਚ ਸਵਾਲ ਕਰਨਾ ਸੀ ਕਿ ਮੇਰੇ ਲੁਧਿਆਣੇ ਦੀ ਆਬਾਦੀ ਇੰਨੀ ਹੋ ਚੁੱਕੀ ਹੈ ਤਾਂ ਇਹਨੂੰ ਮਹਾਨਗਰ ਦਾ ਦਰਜਾ ਮਿਲ ਜਾਂਦਾ, ਡੇਢ ਸੌ ਦੇ ਕਰੀਬ ਕੌਂਸਲਰ ਹੋ ਜਾਂਦੇ, ਦੋ ਮੇਅਰ ਹੋ ਜਾਂਦੇ, ਡਿਵੈਲਪਮੈਂਟ ਲਈ ਫੰਡ ਹੋਰ ਆਉਂਦੇ। ਜੋ ਮਹਾਨਗਰ ਦੀਆਂ ਸਹੂਲਤਾਂ ਚੇਨਈ ਨੂੰ ਮਿਲਦੀਆਂ, ਕਲਕੱਤਾ ਨੂੰ ਮਿਲਦੀਆਂ, delhi ਨੂੰ ਮਿਲਦੀਆਂ, ਬੈਂਗਲੁਰੂ ਨੂੰ ਮਿਲਦੀਆਂ, ਕਰਨਾਟਕਾ ਨੂੰ ਮਿਲਦੀਆਂ, ਉਹ ਸਾਡੇ ਲੁਧਿਆਣੇ ਸ਼ਹਿਰ ਨੂੰ ਮਿਲ ਜਾਂਦੀਆਂ। ਇਹਨਾਂ ਕੋਲੇ ਵਿਜ਼ਨ ਕਿੱਥੇ ਆ? ਇਹਨਾਂ ਕੋਲ ਤਾਂ ਸਿਵਾਏ ਆਪਣੀ ਕੁਨਬਰਾ ਪਰਵਰੀ ਕਰਨ ਤੋਂ ਜਾਂ ਕਿਸੇ ਉਹ ਠੱਗੀ ਮਸਾਲੇ ਕਰਨ ਤੋਂ ਤੇ ਲੋਕਾਂ ਨੂੰ ਬਲਫਬਾਜ਼ੀ ਕਰਨ ਤੋਂ ਹੈ ਕੁਛ ਨਹੀਂਗਾ।
ਇੱਕ ਇੱਕ ਗੱਲ ਤੁਹਾਡੀ ਮੈਂ ਕਰਦਾ ਵਿੱਚ ਆਹ ਲੋਕੀ ਕਹਿੰਦੇ ਵੀ ਸਮਾਰਟ ਸਿਟੀ ਦਰਜਾ ਦਿੱਤਾ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਸੀ, ਕੀ ਸਮਾਰਟ ਸਿਟੀ ਲੁਧਿਆਣਾ ਹੈ ਬਣਿਆ ਕਿ ਉੱਥੇ ਪਹਿਲਾਂ ਹੀ ਜਿੱਥੋਂ ਸ਼ੁਰੂ ਸੀ ਉੱਥੇ ਹੀ ਖੜਾ ਇਸ ਟਾਈਮ?
Shiromani Akali Dal smart city project ਲੈ ਕੇ ਆਇਆ ਸੀ ਕੇਂਦਰ ਦੀ ਸਹਾਇਤਾ ਦੇ ਨਾਲ। ਉਹਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਆ ਬੁੱਢੇ ਨਾਲੇ ਵਰਗੇ ਇਲਾਕੇ ਨੇ, ਆ ਲੱਕੜ ਬਾਜ਼ਾਰ ਵਰਗੇ ਇਲਾਕੇ ਨੇ, ਸਾਡਾ ਸ਼ਿਮਲਾਪੁਰੀ ਆ, ਅਬਦੁੱਲਾਪੁਰ ਬਸਤੀ ਆ, ਜੋਧੜ ਬਸਤੀ ਆ, ਸਾਡੇ ਜਿਹੜੇ ਇੱਦਾਂ ਦੇ ਬੈਕਵਰਡ ਇਲਾਕੇ ਆ, ਅਸੀਂ ਉਹਨਾਂ ਨੂੰ ਮੂਲਭੂਤ ਸੁਵਿਧਾਵਾਂ ਦੇਣੀਆਂ। ਤੇ ਕੀਤਾ ਕਿ ਮਾਨਯੋਗ ਭਾਰਤ ਭੂਸ਼ਣ ਆਸ਼ੂ ਜੀ ਤੇ ਬਿੱਟੂ ਜੀ ਦੀ ਜੋੜੀ ਨੇ ਰਲ ਕੇ ਉਹ ਜਿਹੜਾ ਤੇਤੀ ਚੌਂਤੀ ਸੌ ਕਰੋੜ ਰੁਪਈਆ ਆਇਆ, ਉਹ ਸਰਾਭਾ ਨਗਰ ਦੇ ਆਲੇ ਦੁਆਲੇ ਤੇ ਮਾਡਲ ਟਾਊਨ ਦੇ ਆਲੇ ਦੁਆਲੇ ਲਾ ਕੇ, ਮਤਲਬ ਉਹ ਕਹਿੰਦੇ ਅੰਨਾ ਵੰਡੇ ਸ਼ੀਰ ਨਹੀਂ, ਮੁੜ ਮੁੜ ਘਰਦਿਆਂ ਨੂੰ ਉੱਥੇ ਹੀ ਵੰਡੀ ਗਿਆ ਤੇ ਉਹ ਸ਼ਹਿਰ ਦਾ ਵੀ ਬੁਰਾ ਹਾਲ ਕਰਤਾ। ਉਹ ਪੈਸਾ ਕਿੱਥੇ ਗਿਆ ਇੰਨਾ ਵੱਡਾ? ਚੌਂਤੀ ਸੌ ਕਰੋੜ ਰੁਪਈਏ ਦਾ ਇੱਕ ਬੜਾ ਵੱਡਾ ਜਿਹੜਾ ਸਕੈਂਡਲ ਆਉਣ ਵਾਲੀ ਜਿਹੜੇ ਸਤਾਈ 'ਚ ਸ਼੍ਰੋਮਣੀ ਅਕਾਲੀ ਸਰਕਾਰ ਆਊਗੀ ਨਾ, ਉਦੋਂ ਕੱਢਾਂਗੇ ਅਸੀਂ ਇਹਨੂੰ, ਲਿਆਵਾਂਗੇ, ਕਟਹਿਰੇ 'ਚ ਖੜ੍ਹੇ ਕਰਾਂਗੇ, ਫਿਰ ਦੱਸਾਂਗੇ ਸਮਾਰਟ ਕੌਣ ਬਣੇ ਤਾਂ ਸਿਟੀ ਕਿੱਥੇ ਰਹਿ ਗਈ।
ਬਿਲਕੁਲ, ਉਹਦੀ ਜਾਂਚ ਹੋਊਗੀ।
ਬਿਲਕੁਲ ਜਾਂਚ ਹੋਊਗੀ ਜੀ, ਹੰਡਰਡ ਪਰਸੈਂਟ ਜਾਂਚ ਕਰਾਂਗੇ ਉਹਦੀ।
ਦੇਖੋ, ਇਸ ਤਰ੍ਹਾਂ ਸੂਇੰਗ ਮਸ਼ੀਨ ਇੰਡਸਟਰੀ ਜਿਹੜੀ ਹੈ ਨਾ, ਉਹ ਬੇਸਿਕ ਇੰਡਸਟਰੀ ਹੈ। ਪੂਰੇ ਅਸੀਂ ਪੂਰੇ punjab ਦੀ ਨਹੀਂ, ਅਸੀਂ ਤਾਂ ਪੂਰੇ ਹਿੰਦੁਸਤਾਨ ਦੀ ਬੇਸਿਕ ਇੰਡਸਟਰੀ ਕਵਾਂਗੇ। ਔਰ ਸਾਡੀ ਇੰਡਸਟਰੀ ਜਿਹੜੀ ਹੈ, ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਤੋਂ ਨਿਕਲ ਰਹੀ ਹੈ। ਵੈਟ ਵੇਲੇ ਸਾਨੂੰ ਹੋਰ ਪ੍ਰੋਬਲਮ ਸੀਗੀਆਂ, ਉਸ ਤੋਂ ਪਹਿਲਾਂ ਜਦੋਂ ਸੀ ਐਸ ਟੀ ਲੱਗਿਆ ਸੀਗਾ ਉਦੋਂ ਸਾਨੂੰ ਹੋਰ ਪ੍ਰੋਬਲਮ ਸੀਗੀਆਂ। ਹੁਣ ਜੀ ਐਸ ਟੀ ਵੇਲੇ ਮੈਨੂਫੈਕਚਰਰਸ ਨੇ, ਉਹਨਾਂ ਨੂੰ ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਨੇ। ਉਹ ਅਠਾਰਾਂ ਪਰਸੈਂਟ ਜੀ ਐਸ ਟੀ ਦੇ ਕੇ ਰॉ ਮਟੀਰੀਅਲ ਖਰੀਦਦੇ ਆ, ਅੱਗੋਂ ਟਰੇਡਰਸ ਨੂੰ ਔਰ ਅਸੈਂਬਲਰਸ ਨੂੰ ਬਾਰਾਂ ਪਰਸੈਂਟ ਜੀ ਐਸ ਟੀ ਲਗਾ ਕੇ ਮਟੀਰੀਅਲ ਵੇਚਦੀਆਂ। ਸੋ ਇੱਕ ਹੈ ਜਿਹੜਾ ਛੇ ਪਰਸੈਂਟ ਦਾ ਫਰਕ ਹੈ। ਇਹਦੇ ਵਾਸਤੇ ਜਿਸ ਦਿਨ ਦਾ ਜੀ ਐਸ ਟੀ ਲੱਗਿਆ, ਡੇ ਵਨ ਤੋਂ ਹੀ ਅਸੀਂ ਲੋਕ ਆਪਣੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਜਿਹੜੀ ਫੋਰਨ ਟਰੇਡ ਦੇ ਮਸਲੇ 'ਚ ਹੈ, ਜਿਹੜਾ ਬਾਹਰੋਂ ਮਟੀਰੀਅਲ ਆ ਰਿਹਾ, ਸੈਕਿੰਡ ਹੈਂਡ ਮਸ਼ੀਨਰੀ ਆ ਰਹੀ ਹੈ, ਉਹ ਆ ਤਾਂ ਰਹੀ ਹੈ ਸੈਕਿੰਡ ਹੈਂਡ ਮਸ਼ੀਨਰੀ, ਲੇਕਿਨ ਉਹਦੀ ਬਿਲਿੰਗ ਪੁੱਠੇ ਸਿੱਧੇ ਤਰੀਕਿਆਂ ਨਾਲ, ਸਕ੍ਰੈਪ ਦੇ ਬਿਲਸ ਵਗੈਰਾ ਕੱਟ ਕੇ। ਸੋ ਉਹ ਇੱਕ ਸਾਡੀ ਇੱਕ ਹੋਰ ਨਵੀਂ ਪ੍ਰੋਬਲਮ ਹੈ। ਅਸੀਂ ਅੱਗੇ ਸਰਕਾਰ ਦੇ ਤਿੰਨ ਚਾਰ ਡਿਪਾਰਟਮੈਂਟਸ ਦੇ ਵਿੱਚ ਆਪਣੀ ਇਹ ਪ੍ਰੋਬਲਮ ਦੱਸ ਚੁੱਕੇ ਹਾਂ, ਲੇਕਿਨ ਸਾਨੂੰ ਉਹਦਾ ਕੋਈ ਸੋਲਿਊਸ਼ਨ ਨਹੀਂ ਮਿਲਿਆ। ਸਾਡੀ ਕੋਸ਼ਿਸ਼ ਹੈ, ਢਿੱਲੋਂ ਸਾਹਿਬ ਅੱਜ ਆਏ, ਉਹਨਾਂ ਨੇ ਸਾਡੀਆਂ ਪ੍ਰੋਬਲਮਸ ਨੂੰ ਬੜੇ ਆਰਾਮ ਨਾਲ, ਪੂਰੇ ਵਿਸਤਾਰ ਪੂਰਵਕ ਤਰੀਕੇ ਨਾਲ ਸੁਣਿਆ। ਸਾਨੂੰ ਪੂਰੀ ਉਮੀਦ ਹੈ ਕਿ ਉਹ ਜਿੱਤ ਕੇ ਪਾਰਲੀਮੈਂਟ ਤੱਕ ਸਾਡੀ ਆਵਾਜ਼ ਪਹੁੰਚਾਉਣਗੇ ਔਰ ਸਾਡੀਆਂ ਤਕਲੀਫਾਂ ਨੂੰ ਦੂਰ ਕਰਨ 'ਚ ਸਾਡੀ ਪੂਰੀ ਹੈਲਪ ਕਰਨਗੇ।
ਸਤਾਈ ਤੋਂ ਬਾਅਦ ਕੈਂਡੀਡੇਟ ਦੂਜੀ ਇੱਕ ਸਿਆਸੀ ਪਾਰਟੀ ਦੇ ਲੁਧਿਆਣਾ ਸ਼ਹਿਰ 'ਚ ਹੈ, ਕੀ ਉਹ ਲੱਗਦਾ ਵੀ ਜਿਹੜਾ ਜਿੱਤ ਕੇ ਜਿੱਤ ਜਾਂਦੇ ਆ ਤੇ ਉਹ ਨੁਹਾਰ ਬਦਲ ਸਕਦੇ, ਦਰਦ ਜਾਣ ਸਕਦੇ ਇੰਡਸਟਰੀ ਦਾ?
ਦੇਖੋ, ਇੱਕ ਜਿਹੜਾ ਬਿਜ਼ਨਸਮੈਨ ਹੁੰਦਾ ਨਾ, ਮੈਂ ਤੁਹਾਨੂੰ ਦੱਸਾਂ, ਆਪਾਂ ਅਗਰ ਪਾਰਟੀਬਾਜ਼ੀ ਤੋਂ ਹਟ ਕੇ ਗੱਲ ਕਰੀਏ, ਬਿਜ਼ਨਸਮੈਨ ਨੂੰ ਕੀ ਚਾਹੀਦਾ?
ਬਿਲਕੁਲ ਬਿਲਕੁਲ।
ਬੰਦਾ ਅੱਗੋਂ ਜਿਹੜਾ ਮਰਜ਼ੀ ਹੋਵੇ, ਬਿਜ਼ਨਸ ਦੀ ਤਰੱਕੀ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਪ੍ਰੋਸਪੈਰਿਟੀ ਆਣੀ ਚਾਹੀਦੀ ਹੈ। ਆਪਾਂ ਲੋਕ ਜੋ ਅੱਜ ਕਰ ਰਹੇ ਹਾਂ, ਕੱਲ੍ਹ ਉਸ ਤੋਂ ਵੱਧ ਕੇ ਕਰੀਏ। ਬਿਲਕੁਲ, ਲਾਅ ਐਂਡ ਆਰਡਰ ਤਾਂ ਬੜਾ ਮਸਟ ਹੈ। ਸਾਡੇ ਪੰਜਾਬ ਦਾ ਜਿਹੜਾ ਗ੍ਰਾਫ ਹੈ, ਬੇਸਿਕਲੀ ਜਦੋਂ ਦੀ ਆਮ ਆਦਮੀ ਪਾਰਟੀ ਪਾਵਰ 'ਚ ਆਈ ਹੈ, ਅਸੀਂ ਲੋਕ ਦਿਲੋਂ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਗ੍ਰਾਫ ਡਾਊਨ ਜਾ ਰਿਹਾ। ਇਹ ਅਸੀਂ ਨਹੀਂ, ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਉਹ ਵੀ ਜਾਣਦੇ ਨੇ। ਸੋ ਸਾਨੂੰ ਤਾਂ ਕੋਈ ਐਸਾ ਬੰਦਾ ਚਾਹੀਦਾ, ਕੋਈ ਐਸਾ ਇੱਕ ਸਾਨੂੰ ਸ਼ਖਸ ਚਾਹੀਦਾ ਜਿਹੜਾ ਕਿ ਸਰਕਾਰ ਸੈਂਟਰ ਤੱਕ ਸਾਡੀ ਆਵਾਜ਼ ਨੂੰ ਲਿਜਾਏ, ਸਾਡੇ ਪੰਜਾਬ ਦੀ ਤਰੱਕੀ ਦੇ ਵਿੱਚ ਹੈਲਪ ਕਰੇ। ਜਿੱਦਾਂ ਹੁਣੇ ਤੁਸੀਂ ਸੋਖੀ ਸਾਹਿਬ ਨਾਲ ਗੱਲ ਕਰ ਰਹੇ ਸੀ, ਮੈਂ ਸੁਣ ਰਿਹਾ ਸੀਗਾ, ਇਹਨਾਂ ਦੀਆਂ ਗੱਲਾਂ ਦੇ ਵਿੱਚ ਦਮ ਹੈ। ਇਹ ਅਸੀਂ ਲੋਕ ਦੇਖੋ ਬੇਸਿਕਲੀ ਕੀ ਹੈ, ਅਸੀਂ ਲੋਕ ਕਾਰੋਬਾਰੀ ਆਦਮੀ ਹਾਂ, ਅਸੀਂ ਲੋਕ ਰੂਟਸ ਦੇ ਵਿੱਚ ਬੈਠੇ ਹਾਂ। ਇਹ ਰੂਟਸ ਦੇ ਵਿੱਚ ਜਿਹੜੇ ਆਦਮੀ ਨੇ, ਜਿਹੜੇ ਸਾਰੇ ਬੰਦੇ ਬੈਠੇ ਨੇ, ਇਹ ਉਹਨਾਂ ਨਾਲ ਜੁੜੇ ਹੋਏ ਨੇ, ਠੀਕ ਹੈ ਨਾ? ਸੋ ਸਾਡੀਆਂ ਪ੍ਰੋਬਲਮਸ ਨੂੰ ਇਹਨਾਂ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ ਅਤੇ ਸਾਡੇ ਕੋਲੋਂ ਇਹ ਇੱਕ ਸ਼ਖਸ ਨਹੀਂ ਹੈ, ਇੱਕ ਪੌੜੀ ਹੈ। ਇਹਨਾਂ ਦੇ ਉੱਤੇ ਪੈਰ ਰੱਖ ਕੇ ਅਸੀਂ ਸਰਕਾਰ ਤੱਕ ਜਦ ਮਰਜ਼ੀ ਪਹੁੰਚ ਸਕਦੇ। ਸਾਡੀਆਂ ਉਮੀਦਾਂ ਇਹਨਾਂ 'ਤੇ ਨੇ, ਇਹਨਾਂ ਨੇ ਸਾਡੀ ਆਵਾਜ਼ ਅੱਗੇ ਲੈ ਕੇ ਜਾਣੀ ਹੈ। ਇਸੇ ਤਰੀਕੇ ਨਾਲ ਇਸ ਸਰਕਲ ਨੇ ਚੱਲਣਾ ਅਤੇ ਸਾਡੀਆਂ ਦਿੱਕਤਾਂ ਹੁਣ ਦੂਰ ਹੋ ਜਾਣਗੀਆਂ, ਸਾਨੂੰ ਪੂਰੀ ਉਮੀਦ ਹੈ।
ਤੇ ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਲੁਧਿਆਣਾ ਦੇ ਸੈਂਟਰ ਹਲਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੁਧਿਆਣਾ ਤੋਂ ਉਮੀਦਵਾਰ ਹੈ ਰਣਜੀਤ ਸਿੰਘ ਢਿੱਲੋਂ, ਵਿਸ਼ੇਸ਼ ਤੌਰ ਤੇ ਅੱਜ ਇਸ ਅ, ਜਿਹੜੀ ਸਭ ਤੋਂ ਪੁਰਾਣੀ ਇਹ ਮਾਰਕੀਟ ਬਣੀ ਹੈ, ਐਮਐਸਐਮਈ ਜਿਹੜੀ ਛੋਟੀ ਇੰਡਸਟਰੀ ਬਣੀ ਹੈ ਸਿਲਾਈ ਮਸ਼ੀਨ ਦੀ ਤੇ ਨਾਲ ਹੀ ਕਰੋਕਰੀ ਇੰਡਸਟਰੀ ਹੈ। ਅ, ਦਰਦ ਕੀ ਸੀ? ਦਰਦ ਬਾਹਰਲੇ ਲੋਕ ਆਖਿਰ ਕਿਉਂ ਨਹੀਂ ਜਾਣ ਸਕੇ? ਦੋ ਵਾਰੀ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਰਹੇ, ਲੇਕਿਨ ਇਹਨੀ ਇਸ ਇੰਡਸਟਰੀ ਦਾ ਦਰਦ ਆਖਿਰ ਕਿਉਂ ਨਹੀਂ ਨਜ਼ਰ ਆਇਆ? ਹਮੇਸ਼ਾ ਹੀ ਸਿਲਾਈ ਮਸ਼ੀਨ ਇੰਡਸਟਰੀ ਕ੍ਰਾਈਸਿਸ 'ਚ ਗੁਜ਼ਰੀ ਹੈ, ਲੇਕਿਨ ਇੰਡਸਟਰੀ ਵਾਲੇ ਖੁਦ ਹੀ ਆਪਣੇ ਬਲਬੂਤੇ ਤੇ ਅੱਗੇ ਵਧੇ ਆਪਣੇ ਪਰਿਵਾਰ ਵੱਲ, ਲੇਕਿਨ ਕਿਸੇ ਵੀ ਮੈਂਬਰ ਪਾਰਲੀਮੈਂਟ ਜਾਂ ਕਿਸੇ ਵੀ ਸਰਕਾਰੀ ਹੋਰ ਮੰਤਰੀ ਨੇ ਇਸ ਇੰਡਸਟਰੀ ਦੀ ਆਖਿਰ ਸਾਰ ਨਹੀਂ ਲਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜੂਨ ਨੂੰ ਜਿਹੜੇ ਵੋਟਾਂ ਪਾਉਣਗੇ ਲੁਧਿਆਣਾ ਸ਼ਹਿਰ ਦੀ ਇੰਡਸਟਰੀ ਔਰ ਚਾਰ ਜੂਨ ਨੂੰ ਇਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ ਕਿ ਆਖਿਰ ਲੁਧਿਆਣਾ ਦੀ ਜਿਹੜੀ ਜਨਤਾ ਆ ਉਹਦਾ ਦਰਦ ਕੀ ਸੀ ਔਰ ਦਰਦ ਨੂੰ ਮੱਲਮ ਰੱਖਣ ਵਾਸਤੇ ਕਿਸ ਸਿਆਸੀ ਪਾਰਟੀ ਦੇ ਉਮੀਦਵਾਰ ਨੂੰ ਉਹ ਸਿਰ ਦਾ ਤਾਜ ਪਹਿਨਾਉਣਗੇ। ਖੈਰ, ਇਹ ਤਾਂ ਹੁਣ ਚਾਰ ਤਰੀਕ ਨੂੰ ਇਸ ਦਾ ਨਤੀਜਾ ਸਾਹਮਣੇ ਆਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।